ਆਹ ਖੱਤਾ ਵਾ ਜੀ, ਇਹਦੇ ਵਿੱਚ ਜ਼ਿਆਦੀ ਆ ਤੇ ਇਹਨੂੰ ਸਪਰੇਅ ਕਰਨੀ ਵੀ ਨਹੀਂ ਗੀ ਜੀ ਹੁਣ। ਇਹ ਵੀ ਦੋਵੇਂ ਤੱਤ ਕੱਢ ਕੇ ਵੇਖਣੇ ਕੀ ਬਣਦਾ। ਆ ਕੋਈ ਇਹਦੇ 'ਚ ਜ਼ਿਆਦਾ ਤੇ ਬਾਕੀ ਵੇਖਦੇ ਆ ਕੀ ਬਣਦਾ ਸਪਰੇਅ ਤੋਂ ਬਾਅਦ। ਜੇ ਉਹਦਾ ਕੰਟਰੋਲ ਰਿਹਾ ਫਿਰ ਅੱਗੇ ਤੋਂ ਟਾਈਮ ਨਾਲ ਹੀ ਚੁੱਕਿਆ ਕਰਾਂਗੇ ਪੰਪ। ਆਹ ਦੇਖੋ ਜੀ, ਹਲਦੀ ਰੋਗ ਦੀ ਸ਼ੁਰੂਆਤ ਹੋ ਗਈ ਆ ਜੀ ਝੋਨੇ 'ਚ। ਦੇਖਦੇ ਆਂ ਜੀ ਕੀ ਬਣਦਾ ਵਾ। ਜੇ ਤੇ ਰਿਹਾ ਕੰਟਰੋਲ ਸਪਰੇਅ ਕਰਨ ਦਾ ਆ ਠੀਕ ਆ, ਨਹੀਂ ਤਾਂ ਜੀ ਜਿੰਨੇ ਪਰਸੈਂਟ ਪੈ ਗਈ ਓਨੇ ਪਰਸੈਂਟ ਹੀ ਝਾੜ ਘਟਦਾ ਹੁੰਦਾ ਇਹਦਾ। ਇਹ ਜੇ ਥੋੜ੍ਹੇ ਕੁ ਹਰੇ ਆ ਝੋਨੇ ਇਹਨਾਂ 'ਚ ਤੇ ਚਲੋ ਥੋੜ੍ਹਾ ਕੁ ਜੇ ਸਟਾਰਟਿੰਗ ਆ, ਸਪਰੇਅ ਕਰਨ ਲੱਗੇ ਆ। ਇੱਕ ਉਹ ਆਪਣੇ ਜੋ ਬੈਗ ਦੇ ਨਾਲ ਵਾਲਾ ਜਿਹੜਾ ਖੱਤਾ ਉਹਦੇ 'ਚ ਜ਼ਿਆਦਾ। ਚਲੋ ਬਾਕੀ ਸਪਰੇਅ ਕਹਿੰਦੇ ਆ ਕਿ ਅਸਰ ਨਹੀਂ ਕਰਦੀ ਹੁੰਦੀ ਇਹਦੇ ਤੇ, ਕਿਉਂ ਇਹਨੂੰ ਕੋਈ ਇਹਦੇ ਕੰਟਰੋਲ ਨਹੀਂ ਹੈਗਾ, ਬੈਕਟੀਰੀਆ ਹੁੰਦਾ। ਬਾਬਾ ਨਾਨਕ ਭਲੀ ਕਰੇ ਬਾਕੀ ਜੀ।